ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Ekamroop pannu Boutique ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਫਿਰ ਪ੍ਰਿੰਟਡ ਸੂਟਾਂ ਦੀ ਵੀਡੀਓ। ਤੇ ਇਹ ਜਿਹੜੇ ਪ੍ਰਿੰਟਡ ਮੈਚਿੰਗ ਸੂਟ ਹੈਗੇ ਆ ਕਾਟਨ ਦੇ, ਤੇ ਇਹ ਬਹੁਤ ਹੀ ਜ਼ਿਆਦਾ ਹਿੱਟ ਜਾ ਰਹੇ ਆ ਤੇ ਇਹਨਾਂ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੈ। ਤੇ ਫੈਬਰਿਕ ਸਾਰਿਆਂ ਦਾ ਹੀ ਬਹੁਤ ਫਾਈਨ ਫੈਬਰਿਕ ਆ। ਤੇ ਜੇ ਕਿਸੇ ਨੇ ਤੁਸੀਂ ਸੂਟ ਆਰਡਰ ਕਰਨੇ ਹੋਣ ਤਾਂ ਤੁਸੀਂ ਮੇਰੇ WhatsApp number ਤੇ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਮੇਰਾ WhatsApp number ਹੈਗਾ ਅਠੱਤਰ ਇੱਕ ਸੌ ਚਾਲੀ ਇਕਾਨਵੇਂ ਅੱਠ ਸੌ ਅਠਾਰਾਂ, seven eight one four zero nine one eight one eight। ਤੇ ਇਹ ਮੇਰਾ WhatsApp number ਹੈ, ਤੁਸੀਂ ਇਹਦੇ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਇਹ ਸੂਟਾਂ ਨੂੰ ਤੁਸੀਂ ਸਟਿਚ ਵੀ ਕਰਵਾ ਕੇ ਮੰਗਵਾ ਸਕਦੇ ਹੋ ਔਰ ਅਨਸਟਿਚ ਵੀ ਮੰਗਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਹੋਊਗੀ। ਜੇ ਨਾਲ ਤੁਸੀਂ ਦੁਪੱਟਾ ਲਗਵਾਉਣਾ ਹੋਊਗਾ ਤਾਂ ਆਪਾਂ ਦੁਪੱਟਾ ਵੀ ਲਗਾ ਕੇ ਦੇਵਾਂਗੇ। ਇਦਾਂ ਹੀ ਲੈਣਾ ਹੋਊਗਾ ਤਾਂ ਤੁਹਾਨੂੰ ਇਦਾਂ ਸੂਟ ਅਨਸਟਿਚ ਵੀ ਮਿਲ ਜਾਊਗਾ। ਲੇਸਿਸ ਵਗੈਰਾ ਦੀ ਬਹੁਤ ਵਧੀਆ ਡਿਜ਼ਾਈਨਿੰਗ ਕਰਕੇ ਵੀ ਸੂਟ ਰੈਡੀ ਹੋ ਰਹੇ ਆ। ਜੇ ਤੁਸੀਂ ਉੱਦਾਂ ਕਰਵਾਉਣੇ ਹੋਣ ਤਾਂ ਉਹ ਵੀ ਕਰਵਾ ਸਕਦੇ ਹੋ। ਬਾਟਮ ਤੇ ਵਰਕ ਕਰਵਾਉਣਾ ਹੋਵੇ ਜਾਂ ਸ਼ਰਟ ਤੇ ਆਪਣਾ ਘੇਰੇ ਤੇ ਬਾਜੂ ਤੇ ਕੱਟ ਵਰਕ ਕਰਾਉਣਾ ਹੋਵੇ ਤਾਂ ਉਹ ਵੀ ਹੋ ਜਾਊਗਾ। ਤੇ ਸਾਰੀ ਤੁਹਾਡੀ ਚੁਆਇਸ ਹੋਊਗੀ। ਤੇ ਸਾਰੇ ਇੱਕ ਡਿਫਰੈਂਟ ਡਿਫਰੈਂਟ ਜਿਹੇ ਸ਼ੇਡ ਹੈਗੇ ਆ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਕਲਰ ਕੰਟਰਾਸਟ ਆ। ਤੇ ਅੱਗੇ ਆਪਾਂ ਕੁਝ ਵਰਕ ਦੇ ਸੂਟਾਂ ਦੀਆਂ ਫੋਟੋ ਲਾਈਆਂ, ਤੇ ਜੇ ਤੁਸੀਂ ਉਹ ਵੀ ਸੂਟ ਰੈਡੀ ਕਰਵਾਉਣੇ ਹੋਣ ਤਾਂ ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ। ਤੇ ਇਹ ਵੀ ਸੂਟ ਤੁਹਾਨੂੰ ਸੇਮ, ਜੇ ਤੁਸੀਂ ਜਿੱਦਾਂ ਅਨਸਟਿਚ ਸੂਟ ਮੰਗਵਾਉਂਦੇ ਆ ਵਰਕ ਕਰਵਾ ਕੇ, ਤਾਂ ਤੁਸੀਂ ਸਿੰਪਲ ਸੂਟ ਵੀ ਮੰਗਵਾ ਸਕਦੇ ਹੋ। ਜੇ ਤੁਸੀਂ ਸਟਿਚ ਕਰਵਾਉਣਾ ਹੋਊਗਾ, ਸਟਿਚ ਵੀ ਕਰ ਦੇਵਾਂਗੇ। ਦੁਪੱਟਾ ਰੈਡੀ ਕਰਨਾ ਤਾਂ ਉਹ ਵੀ ਹੋ ਜਾਊਗਾ। ਤੇ ਇਹ ਟੋਟਲੀ ਤੁਹਾਡੀ ਚੁਆਇਸ ਹੋਊਗੀ। ਤੇ ਇਹ ਆਪਾਂ ਜਿਹੜੀਆਂ ਰੈਫਰੈਂਸ ਪਿਕਸ ਦਿੱਤੀਆਂ ਤੁਹਾਨੂੰ, ਤੇ ਸੇਮ ਤੁਸੀਂ ਵਰਕ ਰੈਡੀ ਵਰਕ ਕਰਵਾ ਸਕਦੇ ਹੋ ਤੇ ਸੇਮ ਸੂਟ ਰੈਡੀ ਬਣ ਕੇ ਤਿਆਰ ਹੋ ਜਾਣਗੇ। ਤੇ ਮੇਰਾ WhatsApp number ਹੈਗਾ ਅਠੱਤਰ ਇੱਕ ਸੌ ਚਾਲੀ ਇਕਾਨਵੇਂ ਅੱਠ ਸੌ ਅਠਾਰਾਂ, ਸੈਵਨ eight one four zero.